ਆਪਾਂ ਵੈਸੇ ਤਾਂ ਗੱਲ MP ਜਦੋਂ ਤੁਸੀਂ ਬਣੇ ਉਹਦੀ ਵੀ ਹੋ ਗਈ, ਉਸ ਤੋਂ ਬਾਅਦ ਤੁਸੀਂ punjab ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਬਣੇ, ਉਹ ਵੀ ਗੱਲ ਤੁਸੀਂ ਕਰ ਲਈ ਹੈ। ਇਸ ਤੋਂ ਇਲਾਵਾ ਰਾਜਨੀਤਿਕ ਤੌਰ 'ਤੇ ਜਿਸ ਤਰ੍ਹਾਂ ਤੁਸੀਂ ਮਾਈਨੋਰਟੀ ਕਮਿਸ਼ਨ 'ਚ ਦੱਸਿਆ ਹੁਣੇ ਕਿ ਤਾਂ ਮੈਂਬਰ ਬਣੇ, ਇਸ ਤੋਂ ਇਲਾਵਾ ਕੋਈ ਹੋਰ ਪੋਸਟ ਉਸ ਤੋਂ ਬਾਅਦ ਵਿੱਚ ਜਾਂ ਅੱਜ ਤੁਸੀਂ ਕਿਸ ਤਰ੍ਹਾਂ?
ਮੈਂਬਰਸ। ਪੋਸਟ ਵਾਲੀ ਗੱਲ ਮੈਂ ਫਿਰ ਕਰਦਾ, ਇਹਦੇ 'ਚ ਮੈਂ ਗਿਆਨੀ ਜ਼ੈਲ ਸਿੰਘ ਦੀਆਂ ਇੱਕ ਦੋ ਗੱਲਾਂ ਕਰ ਲਾਂ, ਉਹ ਬਹੁਤ ਜ਼ਰੂਰੀ ਨੇ।
ਜੀ।
ਗਿਆਨੀ ਜ਼ੈਲ ਸਿੰਘ ਪ੍ਰੈਜ਼ੀਡੈਂਟ ਦਾ ਇੱਕ ਪ੍ਰੋਟੋਕਾਲ ਹੁੰਦਾ, ਉਹਦਾ ਪ੍ਰੋਟੋਕਾਲ ਹੁੰਦਾ ਕਿ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਜਿਹਨੇ ਮਿਲਣ ਜਾਣਾ ਹੈ, ਅੰਦਰ ਜਾ ਕੇ ਆਦਰ ਸਤਿਕਾਰ ਨਾਲ ਮਿਲਣਾ ਹੀ ਮਿਲਣਾ।
ਜੀ।
ਪਰ ਉਹਨਾਂ ਦਾ ਇਹ ਪ੍ਰੋਟੋਕਾਲ ਹੁੰਦਾ, ਉਹ ਕਿਸੇ ਨੂੰ ਸੀ ਆਫ ਕਰਨ ਵਾਸਤੇ ਬਾਹਰ ਨਹੀਂ ਆਉਂਦੇ।
ਠੀਕ ਹੈ ਜੀ।
ਇਹ ਪ੍ਰੋਟੋਕਾਲ ਹੈ ਕਿ ਪ੍ਰੈਜ਼ੀਡੈਂਟ ਆਫ ਇੰਡੀਆ ਕਿਸੇ ਨੂੰ ਸੀ ਆਫ ਕਰਨ ਵਾਸਤੇ ਬਾਹਰ ਨਹੀਂ ਜਾਏਗਾ। ਸਤਿਗੁਰੂ ਜੀ ਦਰਸ਼ਨ ਦੇਣ ਗਏ ਉੱਥੇ ਪ੍ਰੈਜ਼ੀਡੈਂਟ ਹਾਊਸ 'ਚ, ਰਾਸ਼ਟਰਪਤੀ ਭਵਨ 'ਚ ਦਰਸ਼ਨ ਦਿੱਤੇ। ਸ਼ਾਇਦ ਅਸੀਂ ਉੱਪਰ ਮਿਲੇ, ਆਮ ਥੱਲੇ ਮਿਲਦੇ ਸੀ, ਉੱਪਰ ਮਿਲੇ। ਉੱਪਰ ਮਿਲੇ ਤੇ ਗਿਆਨੀ ਜੀ ਨਾਲ ਤੁਰ ਪਏ,
ਜਦੋਂ ਵਾਪਸੀ 'ਤੇ ਜੀ।
ਤੁਰਨ ਲੱਗੇ ਵਾਪਸ ਨਾਲ ਤੁਰ ਪਏ। ਤੇ ਮੈਂ ਥੋੜ੍ਹਾ ਇਸ਼ਾਰਾ ਕੀਤਾ, ਮੈਂ ਕਿਹਾ ਕਿ ਤੁਸੀਂ ਇੱਥੇ ਮਤਲਬ ਉੱਤੇ ਇਸ ਕਰਕੇ ਮਿਲੇ ਕਿ ਮੱਥਾ ਵੀ ਟੇਕਣਾ ਸੀ ਉਹਨਾਂ ਨੇ, ਤੇ ਮੈਂ ਕਿਹਾ ਤੁਸੀਂ ਇੱਥੇ ਹੀ ਮੱਥਾ ਟੇਕ ਲਓ। ਆਂਹਦੇ ਨਹੀਂ, ਮੈਂ ਥੱਲੇ ਜਾਣਾ ਨਾਲ। ਥੱਲੇ ਗੱਡੀ ਦੇ ਵਿੱਚ ਸੱਚੇ ਪਾਤਸ਼ਾਹ ਦੀ ਗੱਡੀ ਤੱਕ ਗਿਆਨੀ ਜੀ ਸੱਚੇ ਪਾਤਸ਼ਾਹ ਨੂੰ ਛੱਡਣ ਆਏ। ਮੈਂ ਕਿਹਾ ਪ੍ਰਧਾਨ ਪ੍ਰੈਜ਼ੀਡੈਂਟ ਸਾਹਿਬ, ਤੁਹਾਡਾ ਇੱਕ ਪ੍ਰੋਟੋਕਾਲ ਹੁੰਦਾ ਹੈ ਤੇ ਉਸ ਪ੍ਰੋਟੋਕਾਲ ਨੂੰ ਭੰਗ ਨਾ ਕਰੋ ਤੇ ਕੋਈ ਗੱਲ ਨਹੀਂ ਹੈਗੀ, ਸੱਚੇ ਪਾਤਸ਼ਾਹ ਇਸ ਗੱਲ ਨੂੰ ਮਾਈਂਡ ਨਹੀਂ ਕਰਨਗੇ।
ਜੀ।
ਆਂਹਦੇ ਨਹੀਂ, ਮੈਂ ਦੋ ਬੰਦਿਆਂ ਵਾਸਤੇ ਪ੍ਰੋਟੋਕਾਲ ਤੋੜਨਾ ਹੀ ਤੋੜਨਾ, ਇੱਕ ਇੰਦਰਾ ਗਾਂਧੀ ਵਾਸਤੇ, ਉਹ ਜਦੋਂ ਕੋਈ ਪ੍ਰਾਈਮ ਮਿਨਿਸਟਰ ਮਿਲ ਜਾਂਦੀ, ਪ੍ਰੈਜ਼ੀਡੈਂਟ ਨਹੀਂ ਜਾਂਦਾ ਮਿਲ, ਪ੍ਰਾਈਮ ਮਿਨਿਸਟਰ ਪ੍ਰੈਜ਼ੀਡੈਂਟ ਨੂੰ ਮਿਲ ਜਾਂਦਾ। ਔਰ ਜਾ ਕੇ ਮੈਨੂੰ ਪਤਾ ਨਹੀਂ ਹੁਣ ਉਹ ਸਿਸਟਮ ਹੈਗਾ ਕਿ ਨਹੀਂ, ਤੇ ਉਹ ਨਾ ਮਹੀਨੇ 'ਚ ਇੱਕ ਦੋ ਵਾਰੀ ਜਾ ਕੇ ਤੇ ਜਿੰਨੀ ਸਰਕਾਰ ਦੀਆਂ ਕਾਰਗੁਜ਼ਾਰੀਆਂ ਹੁੰਦੀਆਂ ਨੇ ਉਹ ਜਾ ਕੇ ਪ੍ਰੈਜ਼ੀਡੈਂਟ ਨੂੰ ਬਰੀਫ ਕਰਦੇ ਨੇ ਨੈਸ਼ਨਲ ਤੇ ਇੰਟਰਨੈਸ਼ਨਲ ਮੈਟਰਸ ਦੇ ਉੱਤੇ।
ਜੀ।
ਤੇ ਇੰਦਰਾ ਗਾਂਧੀ ਜਾਂਦੇ ਸਨ, ਉਹ ਜਾਂਦੇ ਸਨ ਤੇ ਆਉਂਦੇ ਹਨ, ਮੈਂ ਉਹਨਾਂ ਨੂੰ ਗੱਡੀ ਛੱਡਣ ਆਉਣਾ, ਇੱਕ ਹੋਰ ਪ੍ਰੋਟੋਕਾਲ, ਇੱਕ ਸਤਿਗੁਰੂ ਜੀ ਨੂੰ ਮੈਂ ਗੱਡੀ ਛੱਡਣ ਆਉਣਾ, ਇਹ ਮੈਂ ਪ੍ਰੋਟੋਕਾਲ ਤੋੜਨਾ ਹੀ ਤੋੜਨਾ ਗਿਆਨੀ ਜੀ ਦਾ, ਮਤਲਬ ਇਹ ਸਿਸਟਮ ਇਸ ਕਿਸਮ ਦਾ ਸੀ। ਫਿਰ ਗਿਆਨੀ ਜੀ ਪੂਰਾ ਟਾਈਮ ਲੰਘ ਗਏ, ਬਹੁਤ ਸਾਰੀਆਂ ਗੱਲਾਂ ਨੇ ਹੋਰ ਮੈਂ ਗਿਆਨੀ ਜੀ ਵਾਸਤੇ ਕਰ ਸਕਦਾ। ਉਹ ਜਦੋਂ ਹਟ ਗਏ, ਪ੍ਰੈਜ਼ੀਡੈਂਟ ਤੋਂ ਹਟ ਗਏ, ਤੇ ਉਹ ਇੱਥੇ ਇੱਕ ਸੜਕ ਹੈਗੀ, ਉੱਥੇ ਉਹਨਾਂ ਨੂੰ ਕੋਠੀ ਮਿਲੀ, ਇੱਥੇ ਰਹਿੰਦੇ ਹੁੰਦੇ ਸਨ। ਗਿਆਨੀ ਜੀ ਦੀ ਜਿਹੜੀ ਪਰਸਨਲ ਲਾਈਫ ਸੀ ਨਾ, ਉਹਦੇ 'ਚ ਕਈ ਗੱਲਾਂ ਇਹੋ ਜਿਹੀਆਂ ਸਨ ਜਿਹੜੀਆਂ ਮਤਲਬ ਬਹੁਤ ਸੁਖਾਵੀਆਂ ਨਹੀਂ ਸਨ ਹੈਗੀਆਂ।
ਜੀ।
ਉਹ 'ਚ ਹੋਰ ਗੱਲਾਂ ਤੋਂ ਇਲਾਵਾ ਇੱਕ ਗੱਲ ਸੀ, ਉਹਨਾਂ ਦੀ ਛੋਟੀ ਬੇਟੀ ਸੀ, ਬੀਬੀ ਮਨਜੀਤ ਕੌਰ, ਜਿਹੜੀ ਲੁਧਿਆਣੇ ਵਿਆਹੀ ਹੋਈ ਸੀ,
ਜੀ।
ਜਿਹੜੇ ਸਿਨੇਮੇ ਵਾਲੇ ਨੇ ਨਾ ਆਪਣਾ ਸੰਗੀਤ ਸਿਨੇਮੇ ਵਾਲੇ, ਉਹ ਨਰਿੰਦਰ ਸਿੰਘ ਨਾਂ ਹੈ ਬੇਟੇ ਦਾ, ਨਰਿੰਦਰ ਸਿੰਘ ਨਾਲ ਵਿਆਹੀ ਹੋਈ ਸੀ।
ਸੰਗੀਤ ਸਿਨੇਮੇ ਵਾਲੇ। ਜੀ ਜੀ
ਅਤੇ ਉਹ ਬੜੀ ਬੇਸਵਾਦੀ ਸੀ, ਬੜੀ ਵੱਡੀ ਬੇਸਵਾਦੀ ਸੀ। ਉਹ 5 ਸਾਲ ਪ੍ਰੈਜ਼ੀਡੈਂਟ ਰਹੇ ਨੇ, ਉਸ ਤੋਂ ਵੀ ਪਹਿਲਾਂ ਸ਼ਾਇਦ ਬੇਸਵਾਦੀ ਹੋ ਗਈ ਸੀ। ਅਤੇ ਨਰਿੰਦਰ ਸਿੰਘ, ਜੇ ਮਨਜੀਤ ਕੌਰ ਹੈ ਉਹਨਾਂ ਦੀ ਬੀਬੀ, ਇਹਨਾਂ ਦੀ ਬੇਟੀ ਗਿਆਨੀ ਜੀ ਦੀ, ਉਹ ਗਈ ਨਹੀਂ ਉੱਥੇ ਜਾਂ ਉਹ ਲੈ ਕੇ ਨਹੀਂ ਗਿਆ, ਅਤੇ ਉਹ ਇੱਥੇ ਹੀ ਰਹੀ ਪ੍ਰੈਜ਼ੀਡੈਂਟ ਹਾਊਸ ਵਿੱਚ।
ਜੀ।
ਮਤਲਬ ਛੁੜ ਛੁੜਾ ਤੱਕ ਗੱਲ ਜਿਹੜੀ ਹੈ ਪਹੁੰਚੀ ਹੋਈ ਸੀ।
ਤਾਂ ਸੰਗੀਤ ਜਿਹੜਾ ਨੇ ਜੀ ਸਿਨੇਮੇ ਵਾਲੇ, ਤਾਂ ਉਹ ਪਰਿਵਾਰ ਜਿਸ ਤਰ੍ਹਾਂ ਨਾਮਧਾਰੀ ਹੈ, ਤਾਂ ਫਿਰ ਗਿਆਨੀ ਜੀ ਦੀ ਉੱਥੇ ਮਤਲਬ ਬੇਟੀ ਦਾ ਰਿਸ਼ਤਾ ਹੋਇਆ,
ਸਿਨੇਮੇ ਵਾਲੇ, ਹਾਂਜੀ, ਉਹ ਇੱਕ ਬੜੀ ਲੰਬੀ ਕਹਾਣੀ ਹੈ ਕਿ
ਮਤਲਬ ਇੰਨਾ ਨੇੜਤਾ ਸੀ ਵੀ ਉਹਨਾਂ ਦੀ ਬੇਟੀ ਜਿਹੜੀ ਹੈ ਇੱਥੇ ਵਿਆਹੀ ਗਈ ਜੀ। ਜੀ
ਉਹ ਵੀ ਇੱਕ ਬੜੀ ਇੱਕ ਕਿਸੇ ਵੇਲੇ ਵੱਖਰੀ ਕਰਾਵਾਂਗਾ, ਉਹ ਬੜੀ ਇੰਟਰਸਟਿੰਗ ਸਟੋਰੀ ਉਹ ਵੀ।
ਜੀ
ਅਤੇ ਉੱਥੇ ਦੋ ਬੱਚੇ ਸਨ, ਦੋ ਮੁੰਡੇ ਸਨ, ਅਤੇ ਉਹ ਰਾਸ਼ਟਰਪਤੀ ਭਵਨ 'ਚ ਰਹਿੰਦੇ ਸਨ, ਬੇਟੀ ਵੀ ਰਹਿੰਦੀ ਸੀ ਅਤੇ ਉਹ ਬੱਚੇ ਵੀ ਇੱਥੇ ਰਹਿੰਦੇ ਸਨ। ਅਤੇ ਜਦੋਂ ਹਟ ਗਏ ਅਤੇ ਫਿਰ ਲੰਬੀ ਕਹਾਣੀ ਨੂੰ ਛੋਟੀ ਕਰ ਦਿਆਂ ਕਿ ਵੀ ਸਤਿਗੁਰੂ ਜੀ ਨੂੰ ਉਹਨਾਂ ਨੇ ਇਹ ਅਰਜ਼ ਕੀਤੀ ਕਿ ਭਈ ਸਤਿਗੁਰੂ ਜੀ ਆਪ ਵੀ ਕਿਰਪਾ ਕੀਤੀ ਕਿ ਵੀ ਉਹਨਾਂ ਦਾ ਆਪਸ 'ਚ ਮੇਲ ਦੁਬਾਰਾ ਕਰਾ ਦਿੱਤਾ ਜਾਏ, ਨਰਿੰਦਰ ਸਿੰਘ ਦਾ ਅਤੇ ਮਨਜੀਤ ਕੌਰ ਦਾ ਮੇਲ ਕਰਾ ਦਿੱਤਾ ਜਾਵੇ। ਨਰਿੰਦਰ ਸਿੰਘ ਦੇ ਫਾਦਰ ਦੀ ਡੈਥ ਹੋ ਗਈ, ਡੈਥ ਹੋ ਗਈ ਅਤੇ ਉਹਨਾਂ ਸੱਚੇ ਪਾਤਸ਼ਾਹ ਨੂੰ ਅਰਜ਼ ਕੀਤੀ ਵੈਸੇ ਗਿਆਨੀ ਜੀ ਨੇ ਕਿ ਇਹਦੇ ਵਿੱਚ ਤੁਸੀਂ ਮੇਰੀ ਮਦਦ ਕਰੋ। ਉਹ ਡੈਥ ਹੋ ਗਈ, ਉਹਨਾਂ ਨਾਮ ਮੈਨੂੰ ਐਸੇ ਨਹੀਂ ਚੇਤਾ, ਅਤੇ ਉਹਨਾਂ ਡੈਥ ਹੋ ਗਈ ਤਾਂ ਉਹਨਾਂ ਭੋਗ ਸੀ। ਸੱਚੇ ਪਾਤਸ਼ਾਹ ਕਿਰਪਾ ਕੀਤੀ, ਗਿਆਨੀ ਜੀ ਨੇ ਕਿਹਾ ਕਿ ਗਿਆਨੀ ਜੀ ਨੇ ਉਸ ਭੋਗ 'ਤੇ ਜਾਣਾ ਹੀ ਸੀ, ਪਰ ਗਿਆਨੀ ਜੀ ਨਹੀਂ ਗਏ।
ਜੀ।
ਸਤਿਗੁਰੂ ਜੀ ਨੇ ਉਸ ਭੋਗ ਤੋਂ ਪਹਿਲਾਂ ਐਸਾ ਕਿਰਪਾ ਕੀਤੀ ਕਿ ਉਹ ਬੀਬੀ ਜਿਹੜੀ ਮਨਜੀਤ ਕੌਰ ਸੀ ਨਾ, ਉਹ ਉਹਨਾਂ ਦੇ ਘਰ ਚਲੀ ਗਈ।
ਚਲੇ।
ਮਤਲਬ ਤੋੜ ਉਹਨਾਂ ਦਾ ਘਰ ਪੰਜਾਬੀ ਸੰਗੇ ਤੋਰ ਦਿੱਤੀ ਅਤੇ ਨਰਿੰਦਰ ਸਿੰਘ ਦੇ ਘਰ ਉਹ ਇਕੱਠੇ ਹੋ ਗਏ, ਦੁਬਾਰਾ ਉਹ ਇਕੱਠੇ ਹੋ ਗਏ। ਮੁੱਕਦੀ ਗੱਲ, ਉਸ ਤੋਂ ਬਾਅਦ ਗਿਆਨੀ ਜੀ ਨੂੰ ਮੈਂ ਮਿਲਦਾ ਰਹਿੰਦਾ ਸੀ, ਬਹੁਤ ਸੱਚ ਪਾਤਸ਼ਾਹ ਦੇ ਕਈ ਹੁਕਮ ਕਿਸ ਤਰ੍ਹਾਂ ਦੀ ਗੱਲਾਂ ਮਿਲਦਾ ਰਹਿੰਦਾ ਸੀ। ਜਦੋਂ ਉਹ ਪ੍ਰੈਜ਼ੀਡੈਂਟ ਹਟ ਗਿਆ ਸਰ ਉਦੋਂ ਵੀ। ਅਤੇ ਜਦੋਂ ਮੈਂ ਆ ਕੇ ਗਿਆਨੀ ਜੀ ਨੂੰ ਦੱਸਿਆ, ਉਹਨੂੰ ਪਤਾ ਹੀ ਸੀ ਕਿ ਬੀਬੀ ਮਨਜੀਤ ਆਪਣੇ ਘਰ ਚਲੀ ਗਈ ਹੈ ਅਤੇ ਉਹਨਾਂ ਦੀ ਡੈਥ ਹੋ ਗਈ ਹੈ ਬੀਬੀ ਮਨਜੀਤ ਦੀ।
ਜੀ
ਉਹਨਾਂ ਦੀ ਇੱਕ ਵੱਡੀ ਭੈਣ ਹੈ ਗੁਰਦੀਪ ਕੌਰ, ਉਹ ਹੈਗੀ ਹੈ, ਲੇਕਿਨ ਉਹਨਾਂ ਦੀ ਡੈਥ ਹੋ ਗਈ। ਇੱਕ ਬੇਟਾ ਸੀ ਗਿਆਨੀ ਜੀ ਦਾ, ਉਹਦੀ ਵੀ ਡੈਥ ਹੋ ਗਈ ਹੈ। ਅਤੇ ਉਹ ਮੈਂ ਗਿਆਨੀ ਜੀ ਨੂੰ ਦੱਸੀ ਸਾਰੀ ਗੱਲਾਂ, ਤੇ ਮੈਨੂੰ ਪਤਾ ਹੈ। ਆਂਦਾ ਸਤਿਗੁਰੂ ਜੀ ਨੇ ਜਦੋਂ ਆਉਣਾ ਨਾ ਤਾਂ ਮੈਨੂੰ ਦੱਸੀ, ਮੈਂ ਆ ਸੱਚੇ ਕਿਰਪਾ ਕਰਦੇ ਸਨ, ਤੁਹਾਨੂੰ ਪਤਾ ਰਜੌਰੀ ਗਾਰਡਨ ਨਹੀਂ ਦਰਸ਼ਨ ਦਿੰਦੇ ਸਨ, ਅਤੇ ਮੈਂ ਉੱਥੇ ਆ ਕੇ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਨਾ।
ਜੀ।
ਸੱਚੇ ਪਾਤਸ਼ਾਹ ਆਏ, ਮੈਂ ਕਿਹਾ ਜੀ ਗਿਆਨੀ ਜੀ ਐਸਾ ਕਹਿੰਦੇ ਹਨ, ਧੰਨਵਾਦ ਕਰਨਾ। ਤੇ ਸੱਚੇ ਪਾਤਸ਼ਾਹ ਦੇ ਨਹੀਂ, ਉਹਨਾਂ ਨੂੰ ਨਹੀਂ ਆਉਣਾ, ਅਸੀਂ ਚੱਲਾਂਗੇ ਉਹਨਾਂ ਕੋਲ।
ਜੀ।
ਸੱਚੇ ਪਾਤਸ਼ਾਹ ਮੈਂ ਧੰਨਵਾਦ ਕਰਾਉਣ ਵਾਸਤੇ ਨਹੀਂ ਬੁਲਾਉਣਾ ਉਹਨਾਂ ਨੂੰ। ਤੇ ਮੈਂ ਕਿਹਾ ਜੀ ਉਹ ਇੱਦਾਂ ਕਹਿੰਦੇ ਸਨ, ਉਹਨਾਂ ਦੇ ਜਾਂ ਟੈਲੀਫੋਨ ਲੈਂਡਲਾਈਨ ਹੁੰਦੀ ਸੀ। ਮੈਂ ਕਿਹਾ ਜੀ ਫਿਰ ਤੁਸੀਂ ਆਪ ਜੀ ਸੱਚੇ ਪਾਤਸ਼ਾਹ ਨੂੰ ਅਰਜ਼ ਕੀਤੀ, ਮੈਂ ਆਪ ਜੀ ਗਿਆਨੀ ਜੀ ਮੈਂ ਟੈਲੀਫੋਨ ਮਿਲਾ ਦੇਣਾ ਆਪ ਜੀ ਉਹਨਾਂ ਨੂੰ, ਉਹ ਜਿਸ ਤਰ੍ਹਾਂ ਹੁਕਮ ਕਰਨਾ ਕਰ। ਮੈਂ ਟੈਲੀਫੋਨ ਲਾਇਆ, ਮੈਂ ਕਿਹਾ ਗਿਆਨੀ ਜੀ ਸੱਚੇ ਪਾਤਸ਼ਾਹ ਕਿਰਪਾ ਕੀਤੀ, ਦਰਸ਼ਨ ਦੇ ਰਹੇ ਨੇ, ਤੁਸੀਂ ਕਹਿੰਦੇ ਸੀ ਤਾਂ ਆ ਲਓ ਅਰਜ਼ ਕਰ ਲਓ। ਉਹ ਸੱਚੇ ਪਾਤਸ਼ਾਹ ਨੂੰ ਟੈਲੀਫੋਨ ਫੜਾ ਤਾ, ਆਪੋ 'ਚ ਬਚਨ ਬਲਾਸ ਹੋਏ ਤੇ ਗਿਆਨੀ ਜੀ ਨੇ ਸਤਿਗੁਰੂ ਜੀ ਨੂੰ ਇਹ ਕਨਵਿੰਸ ਕਰ ਲਿਆ ਕਿ ਗਿਆਨੀ ਜੀ ਆਉਣਗੇ, ਜੋ ਵੀ ਟੈਲੀਫੋਨ 'ਤੇ ਗੱਲ ਹੋਈ ਹੋਵੇ ਉਹਨਾਂ ਅਰਜ਼ ਕੀਤੀ ਹੋਵੇ।
ਠੀਕ ਹੈ ਜੀ।
ਸ਼ਾਮ ਦੇ 4 ਵਜੇ ਉਹਨਾਂ ਆਉਣਾ ਸੀ। 4 ਵਜੇ ਕੱਲ੍ਹ ਰਜੌਰੀ ਗਾਰਡਨ ਗਿਆਨੀ ਜੀ ਆ ਗਏ, ਸ਼ਾਇਦ ਫੋਟੋ ਵੀ ਹੋਵੇ ਉਸ ਵਕਤ ਦੀ। ਤੇ ਗਿਆਨੀ ਜੀ ਨੇ ਸਤਿਗੁਰੂ ਜੀ ਨੂੰ ਮੱਥਾ ਤੇ ਟੇਕਦੇ ਸਨ ਜਿਸ ਤਰ੍ਹਾਂ ਸੀ, ਤੇ ਆਂਹਦੇ ਨੇ ਗਿਆਨੀ ਜੀ ਦੇ ਨੇਤਰਾਂ 'ਚ ਜਲ ਸੀ ਉਸ ਵੇਲੇ।
ਠੀਕ ਹੈ ਜੀ।
ਕਹਿੰਦੇ ਮੇਰੀ ਜ਼ਿੰਦਗੀ ਦਾ ਜਿਹੜਾ ਅਖੀਰਲਾ ਔਖਾ ਕੰਮ ਸੀ ਨਾ, ਉਹ ਤੁਸੀਂ ਮੁਕਾ ਦਿੱਤਾ ਅੱਜ, ਤੇ ਮੈਂ ਜਿੰਨਾ ਤੁਹਾਡਾ ਇਸ ਗੱਲ ਦਾ ਰਿਣੀ ਹਾਂ, ਮੈਂ ਤੁਹਾਡਾ ਜਿੰਨਾ ਕੁ ਤੁਹਾਡੀ ਧੰਨਵਾਦ ਕਰ ਸਕਾਂ ਉਹ ਥੋੜ੍ਹਾ। ਮੇਰੀ ਜ਼ਿੰਦਗੀ ਹੁਣ ਮੈਂ ਆਪਣੀ ਜ਼ਿੰਦਗੀ 'ਚ ਸੁਖੀ ਹਾਂ।
ਜੀ।
ਦੇਖੋ ਪ੍ਰੈਜ਼ੀਡੈਂਟ ਆਫ ਇੰਡੀਆ ਦੀ ਬੇਟੀ ਘਰ ਬੈਠੀ ਹੋਵੇ, ਆਮ ਬੰਦੇ ਦੀ ਬੈਠੀ ਹੋਵੇ ਕਿੱਡੀ ਵਾਲੀ ਗੱਲ, ਤੇ ਪ੍ਰੈਜ਼ੀਡੈਂਟ ਆਫ ਇੰਡੀਆ ਦੀ ਬੇਟੀ ਘਰ ਬੈਠੀ, ਉਹ ਗੱਲ ਫਿਰ ਸੱਚੇ ਪਾਤਸ਼ਾਹ ਨੇ ਇਸ ਤਰ੍ਹਾਂ ਮੁਕਾਈ। ਤੇ ਫਿਰ ਚੱਲਦਾ ਰਿਹਾ, ਬਹੁਤ ਕੁਝ ਹੁੰਦਾ ਰਿਹਾ, ਤੁਹਾਨੂੰ ਪਤਾ ਹੀ ਹੈ। ਆਪੋ 'ਚ ਸੱਚੇ ਪਾਤਸ਼ਾਹ ਗਿਆਨੀ ਜੀ ਵੀ ਆਉਂਦੇ ਰਹੇ ਇਸ ਤਰ੍ਹਾਂ।
ਜੀ।
ਦੇਖਦੇ ਰਹੋ NamdhariMediaIndia। ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ।